ਕਰਦੇ ਹਾਂ ਦੀਪ ਜਗਦੀਪ ਦੀ ਕਲਮ ਵਿੱਚੋਂ ਨਿਕਲਿਆ ਹੋਇਆ ਪੰਜਾਬੀ ਨੁੱਕੜ ਨਾਟਕ ਵਹਿੰਗੀ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਬੁਲਾਓ ਰਾਮ ਰਾਮ, ਆਦਾਬ, ਨਮਸਕਾਰ। ਐਂ ਕਰੋ, ਆਪੋ ਆਪਣੇ ਧਰਮਾਂ ਦੇ ਹਿਸਾਬ ਨਾਲ ਮੇਰੀ ਸਲਾਮ ਦੁਆ ਕਬੂਲ ਕਰ ਲਓ, ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਾਡਾ ਨਿੱਜੀ ਫਰਜ਼ ਬਣਦਾ। ਮੇਰਾ ਨਾਮ ਹੈ ਸ਼ਰਵਣ। ਹੁਣ ਸ਼ਰਵਣ ਉਹ ਨਹੀਂ ਜਿਹੜਾ ਆਪਣੇ ਅੰਨੇ ਮਾਤਾ ਪਿਤਾ ਨੂੰ ਤੀਰਥ ਯਾਤਰਾ ਤੇ ਲੈ ਗਿਆ ਸੀ ਵਹਿੰਗੀ ਤੇ ਬਿਠਾ ਕੇ, ਉਹ ਵਾਲਾ ਨਹੀਂ, ਬਲਕਿ ਮੈਂ ਤਾਂ ਅੱਜ ਦਾ ਸ਼ਰਵਣ ਆ ਜਿਹੜਾ ਆਪਣੀ ਮਾਂ ਪਿਓ ਤੇ ਬੋਝ ਆ, ਤੇ ਅੱਜ ਕੱਲ ਦੇ ਬਹੁਤੇ ਸ਼ਰਵਣ ਆਪਦੇ ਮਾਂ ਪਿਓ ਤੇ ਬੋਝ ਹੀ ਆ, ਤੀਰਥ ਯਾਤਰਾ ਤੇ ਕੀ ਲੈ ਕੇ ਜਾਣਾ। ਹੁਣ ਸਾਰਾ ਪਿੰਡ ਮੈਨੂੰ ਡਾਕਟਰ ਸ਼ਰਵਣ ਡਾਕਟਰ ਸ਼ਰਵਣ ਕਹਿੰਦਾ। ਹੁਣ ਡਾਕਟਰ ਟੀਕੇ ਲਾਉਣ ਵਾਲਾ ਨਹੀਂ, ਨਾ ਹੀ ਡਾਕਟਰ ਦਵਾਈ ਦੇਣ ਵਾਲਾ, ਤੇ ਨਾ ਹੀ ਡਾਕਟਰ ਜਾੜਾ ਕੱਢਣ ਵਾਲਾ। ਕਿਤੇ ਉੱਠ ਕੇ ਮੇਰੀ ਜਾੜ ਦਾ ਜਾੜ ਵੇਖੀ ਭਾਈ। ਬਈ ਮੈਂ ਜਾੜਾ ਜੂੜਾ ਕੱਢਣ ਵਾਲਾ ਡਾਕਟਰ ਨਹੀਂ, ਮੈਂ ਪੀ ਐਚ ਡੀ ਦੀ ਪੜ੍ਹਾਈ ਪਾਸ ਕੀਤੀ ਹੈ, ਜਿਹਦੇ ਕਰਕੇ ਮੇਰੇ ਨਾਂ ਦੇ ਅੱਗੇ ਡਾਕਟਰ ਲੱਗਦਾ ਹੈ। ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਜਿਹਦੀ ਪੀ ਐਚ ਡੀ ਕੀਤੀ ਹੁੰਦੀ ਉਹਦੇ ਨਾਂ ਦੇ ਅੱਗੇ। ਹੁਣ ਸਾਰਾ ਪਿੰਡ ਮੈਨੂੰ ਡਾਕਟਰ ਸ਼ਰਵਣ ਕਹਿੰਦਾ, ਪਰ ਮੈਂ ਆਪਣੇ ਆਪ ਨੂੰ ਕਹਿੰਦਾ ਡਾਕਟਰ ਬੇਰੁਜ਼ਗਾਰ ਸ਼ਰਵਣ। ਪੁੱਛੋ ਕਿਉਂ? ਕਿਉਂਕਿ ਇੰਨਾ ਪੜ੍ਹਨ ਦੇ ਬਾਵਜੂਦ ਕੋਈ ਕੰਮ ਨਾ ਮਿਲਿਆ, ਕੋਈ ਨੌਕਰੀ ਨਾ ਮਿਲੀ। ਮੈਂ ਸੋਚਿਆ ਵੀ ਆਪਣਾ ਕੰਮ ਧੰਦਾ ਆਪ ਹੀ ਸ਼ੁਰੂ ਕਰਦੇ ਆਂ। ਇਹ ਨਾਟਕ ਤਾਂ ਇੱਕ ਬਹਾਨਾ ਹੀ ਹੈ, ਆਇਆ ਤਾਂ ਮੈਂ ਕੰਮ ਦੇ ਸਿਲਸਿਲੇ 'ਚ ਹੀ ਹਾਂ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਇਹਨੇ ਕੰਮ ਕੀ ਸ਼ੁਰੂ ਕਰਨਾ। ਸੋਚ ਰਹੇ ਹੋ ਨਾ? ਸੋਚ ਰਹੇ ਹੋ ਨਾ? ਹੁਣ ਮੈਂ ਦੱਸੂ, ਕੰਮ ਦੇ ਨਾਲ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਦੀ ਇੱਕ ਕਹਾਣੀ ਸੁਣਾਉਂਗਾ। ਹੋ ਸਕਦਾ ਵੀ ਉਹ ਕਹਾਣੀ ਤੁਹਾਡੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਜ਼ਰੂਰ ਕੰਮ ਆ ਜੇ। ਸੁਣੋਗੇ ਮੇਰੀ ਜ਼ਿੰਦਗੀ ਦੀ ਕਹਾਣੀ? ਤਾਂ ਹੁਣ ਦੱਸਦਾ ਮੈਂ ਇੱਥੇ ਕੰਮ ਕੀ ਸ਼ੁਰੂ ਕਰਨਾ। ਮੈਂ ਇੱਥੇ ਲਾਉਣ ਲੱਗਿਆ ਰੇਹੜੀ, ਠੇਲਾ, ਸਬਜ਼ੀਆਂ ਦੀ ਨਹੀਂ, ਨਾ ਹੀ ਗੋਲ ਗੱਪਿਆਂ ਦੀ। ਆਹ ਗੋਲ ਗੱਪਿਆਂ ਨਾਂ ਸੁਣ ਕੇ ਸਾਰਿਆਂ ਦੇ ਮੂੰਹ 'ਚ ਪਾਣੀ ਆ ਗਿਆ ਨਾ। ਪਰ ਇੰਨਾ ਪੜ੍ਹਨ ਦੇ ਬਾਵਜੂਦ, ਪੀ ਐਚ ਡੀ ਕਰਨ ਦੇ ਬਾਵਜੂਦ ਮੈਨੂੰ ਕੋਈ ਕੰਮ ਨਾ ਮਿਲਿਆ, ਕੋਈ ਨੌਕਰੀ ਨਾ ਮਿਲੀ, ਤਾਂ ਮੇਰੀ ਜ਼ਿੰਦਗੀ 'ਚ ਇਹਨਾਂ ਦੀ ਕੋਈ ਵੈਲਿਊ ਨਹੀਂ, ਕੋਈ ਅਹਿਮੀਅਤ ਨਹੀਂ। ਇਹ ਗੱਲ ਮੈਨੂੰ ਤਾਂ ਸਮਝ ਆ ਗਈ ਸੀ, ਕਿਤੇ ਨਾ ਕਿਤੇ ਘਰੇ ਬੈਠੀ ਮੇਰੀ ਮਾਂ ਨੂੰ ਵੀ ਸਮਝ ਆ ਗਈ ਸੀ। ਤਾਂ ਹੀ ਤੱਕ ਦਿਨ ਮੇਰੀ ਬੇਬੇ ਨੇ ਸਾਰੀਆਂ ਡਿਗਰੀਆਂ ਕੀਤੀਆਂ ਇਕੱਠੀਆਂ ਤੇ ਚੁੱਲ੍ਹੇ ਹੀ ਦੇਈ ਜਾਵੇ। ਮੈਂ ਜਾ ਕੇ ਬੇਬੇ ਨੂੰ ਰੋਕ ਲਿਆ, ਮੈਂ ਕਿਹਾ ਬੇਬੇ ਕੀ ਕਰੀ ਜਾਂਦੀ ਹੈ, ਮੇਰੀਆਂ ਡਿਗਰੀਆਂ ਤੂੰ ਚੁੱਲ੍ਹੇ ਹੀ ਦੇਈ ਜਾਂਦੀ ਹੈ। ਬੇਬੇ ਕਹਿੰਦੀ ਹਾਂ। ਉਹ ਮੈਂ ਕਿਹਾ ਬੇਬੇ ਮੇਰੀਆਂ ਡਿਗਰੀਆਂ, ਹਾਂ। ਮੈਂ ਲਾ ਲਿਆ ਹਿਸਾਬ, ਬੇਬੇ ਦੇ ਸਪੀਕਰ ਫੇਲ ਹੈ। ਆਪਾਂ ਥੋੜੀ ਹੋਰ ਉੱਚੀ ਕਹਤਾ, ਮੈਂ ਕਿਹਾ ਬੇਬੇ ਮੇਰੀਆਂ ਡਿਗਰੀਆਂ ਚੁੱਲ੍ਹੇ ਹੀ ਨਾ ਦੇ। ਹਾਂ। ਮੇਰੀ ਬੇਬੇ ਦੋ ਕੁ ਪੜ੍ਹੀ ਸੀ, ਮੈਂ ਲਿਖ ਕੇ ਦਿੱਤਾ, ਮੈਂ ਸਤਿਕਾਰਯੋਗ ਬੇਬੇ ਜੀ ਡਿਗਰੀਆਂ ਮੇਰੀਆਂ ਚੁੱਲ੍ਹੇ 'ਚ ਮੱਤ ਫੂਕੋ। ਬੇਬੇ ਕਹਿੰਦੀ ਵਾਹ ਪੁੱਤ ਵੇ, ਮੈਂ ਤਾਂ ਸੋਚਿਆ ਸੀ ਵੀ ਆਹ ਡਿਗਰੀਆਂ ਤੇਰੀ ਤੇ ਸਾਡੀ ਸਾਰੀ ਉਮਰ ਦੀ ਰੋਟੀ ਬਣਾਉਣਗੀਆਂ, ਸਾਰੀ ਉਮਰ ਦੀ ਤਾਂ ਬਣੀ ਨਹੀਂ ਪੁੱਤ। ਮੈਂ ਸੋਚਿਆ ਇੱਕ ਟਾਈਮ ਦੀ ਬਣਾ ਲਾਂ। ਹਾਲਾਂਕਿ ਮੈਂ ਆਪਣੀ ਮਾਂ ਦੇ ਅੰਦਰਲੇ ਦਰਦ ਨੂੰ ਸਮਝਦਾ ਸੀ ਕਿ ਮਾਂ ਕਹਿਣਾ ਕੀ ਚਾਹੁੰਦੀ ਹੈ। ਮੇਰਾ ਬਾਪੂ ਇਦੋਂ ਵੀ ਖਤਰਨਾਕ ਬੰਦਾ। ਵੈਸੇ ਤਾਂ ਸਾਰਿਆਂ ਦੇ ਬਾਪੂ ਖਤਰਨਾਕ ਹੁੰਦੇ ਆ, ਮੇਰੇ ਵਾਲਾ ਥੋੜਾ ਜ਼ਿਆਦਾ ਸੀ। ਇੱਕ ਦਿਨ ਹੋਇਆ ਕਿ ਮੇਰੇ ਬਾਪੂ ਨੇ ਖੋਲਿਆ ਟਰੰਕ, ਚੱਕਿਆ ਮੇਰਾ ਅੱਠਵੀਂ ਵਾਲਾ ਸਰਟੀਫਿਕੇਟ, ਕੰਨ ਹੀ ਫੇਰਦਾ ਮੇਰੇ ਵੱਲ ਨੂੰ ਤੁਰਿਆ ਆਵੇ।
ਆਏ ਹਾਏ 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 ਹਾਏ, ਆਹਾਹਾਹਾ। ਮੈਨੂੰ ਲੱਗਦਾ ਮੇਰੇ ਕੰਨ ਵਿੱਚ ਮੱਖੀ ਵੜ ਗਈ।
ਕੰਨ ਵਿੱਚ ਹੁੰਦੀ ਆ ਖਰਕ ਓਏ, ਮੈਨੂੰ ਕਰਤਾ ਲੈਣ ਦੇ।
ਬਾਪੂ ਜੀ, ਬਾਪੂ ਜੀ, ਪੈਰੀ ਪੈਣਾ।
ਆਹ। ਹਾਂਜੀ, ਪੈ ਜਾ।
ਬਾਪੂ ਜੀ, ਕੀ ਕਰੀ ਜਾਂਦੇ ਹੋ?
ਉਹ ਦੀਦਾ ਨਹੀਂ, ਕੰਨ ਖੁਰਕੀ ਹੈ ਨਾ।
ਓ ਬਾਪੂ ਜੀ, ਉਹ ਮੇਰਾ ਅੱਠਵੀਂ ਦਾ ਸਰਟੀਫਿਕੇਟ ਤੂੰ ਕੰਨ 'ਚ ਫੇਰੀ ਆਉਣਾ, ਪਤਾ ਕਿੰਨੀ ਔਖੀ ਹੁੰਦੀ ਅੱਠਵੀਂ?
ਹਾਂਜੀ। ਅੱਠਵੀਂ ਔਖੀ ਹੁੰਦੀ ਆ?
ਹੋਰ।
ਮੈਨੂੰ ਕੀ ਪਤਾ, ਮੈਂ ਕਿਹੜਾ ਕੀਤੀ ਆ।
ਓ ਬਾਪੂ, ਮੈਂ ਤਾਂ ਕੀਤੀ ਅੱਠਵੀਂ, ਬਹੁਤ ਔਖੀ ਹੁੰਦੀ ਆ।
ਓਏ ਅੱਠਵੀਂ ਕਿਹੜੀ ਔਖੀ ਹੁੰਦੀ ਆ?
ਹਾਂ।
ਮੱਕਾ ਮਾਰੂ ਤੇਰੇ। ਉਹ ਜਸਵੰਤ ਕੇ ਪੱਪੂ ਨੂੰ ਜਾਣਦਾ?
ਹਾਂ, ਉਹ ਮੱਖੀ ਕਾ ਮੁੰਡਾ।
ਉਹ ਕਾਲਾ ਜਾ।
ਹਾਂ।
ਓਏ ਚੱਕਦਾ ਮੋਟਰਸਾਈਕਲ ਡਰ, ਚੱਕਦਾ ਮੋਟਰਸਾਈਕਲ ਡਰ, ਓਏ ਸਾਰਾ ਦਿਨ ਕੌਲੇ ਕੱਟਦਾ ਰਹਿੰਦਾ।
ਹਾਂ। ਹਾਂ। ਹਾਂ।
ਸਕੂਲ ਚੋਂ ਕਦੇ ਵੜਿਆ ਨਹੀਂ।
ਹਾਂ।
ਅੱਠਵੀਂ ਚ ਤਾਂ ਉਹ ਵੀ ਪਾਸ ਹੋ ਗਿਆ ਤੇ ਤੂੰ ਕਹਿੰਦਾ ਅੱਠਵੀਂ ਔਖੀ ਹੁੰਦੀ ਆ।
ਉਹ ਜਦੋਂ ਸਕੂਲੇ ਨਹੀਂ ਵੜਿਆ, ਪੜਿਆ ਨਹੀਂ, ਤੇ ਅੱਠਵੀਂ ਚੋਂ ਕਿਵੇਂ ਪਾਸ ਹੋ ਗਿਆ?
ਨਾ ਤੈਨੂੰ ਨਹੀਂ ਪਤਾ?
ਨਾ।
ਆ ਪਿੱਛੇ ਜੇ ਤਾਂ ਰੂਲ ਹੀ ਬਣਾਤਾ ਸੀ ਕਿ ਅੱਠਵੀਂ ਤੱਕ ਤਾਂ ਕੋਈ ਫੇਲ ਹੀ ਨਹੀਂ ਕਰਨਾ।
ਕੀ?
ਓਏ ਇੱਥੇ ਖੜ ਜਾ।
ਇੱਧਰ ਇੱਧਰ। ਸਾਰੇ ਬੱਚੇ ਅੰਦਰ ਕਲਾਸ 'ਚ ਪੜ੍ਹੀ ਜਾਂਦੇ ਆ, ਤੂੰ ਬਾਹਰ ਕੀ ਕਰਦਾ? ਓਏ ਮੈਂ ਤੈਨੂੰ ਕੀ ਪੁੱਛੀ ਨਾ, ਤੂੰ ਬਾਹਰ ਕੀ ਕਰੀ ਜਾਂਦਾ?
ਬਾਥਰੂਮ ਆਇਆ ਸੀਗਾ ਜੀ।
ਅੱਛਾ, ਬਾਥਰੂਮ ਆਇਆ ਸੀ ਤੇ ਮੇਰਾ ਪੁੱਤ ਭਰਿੰਡਾ ਨਾ ਕਰਦਾ ਸੀ।
ਹਾਂਜੀ।
ਬੋਲ।
ਇਹਦਾ ਪੁੱਤ ਬਣਾ ਦਿਓ। ਫਿਰ ਕਿਸੇ ਮਾਸਟਰ ਜੀ ਲੱਗ ਜਾਂਦੇ ਸੀ ਬੰਦੇ ਦਾ ਪੁੱਤ ਬਣਾਉਣ। ਸਾਡੇ ਤਾਂ ਡਾਕਟਰ ਦੀ ਦਵਾਈ ਵਾਂਗੂ ਤਿੰਨ ਟਾਈਮ ਕੁੱਟ ਪੈਂਦੀ ਰਹੀ ਆ। ਪਰ ਸੱਚ ਦੱਸਾਂ, ਉਹ ਮਾਸਟਰ ਜੀ ਦੀ ਕੁੱਟ ਦਾ ਨਤੀਜਾ ਹੀ ਹੈ ਕਿ ਜ਼ਿੰਦਗੀ 'ਚ ਹਜੇ ਤਾਈਂ ਨਹੀਂ ਡੋਲੇ। ਪਰ ਅੱਜ ਕੱਲ੍ਹ ਐ ਨਹੀਂ ਹੁੰਦਾ। ਅੱਜ ਕੱਲ੍ਹ ਮਾਸਟਰ ਮਾੜਾ ਕਿਸੇ ਬੱਚੇ ਨੂੰ ਘੂਰਦੇ, ਨਾਲ ਦੀ ਨਾਲ ਕੱਢ ਕੇ ਕੰਨ ਨੂੰ ਫੋਨ ਲਾ ਲੈਂਦੇ ਆ, ਹੈਲੋ, ਓਏ ਭੋਲੇ ਨੂੰ ਫੋਨ ਕਰਕੇ ਬੰਦੇ ਇਕੱਠੇ ਕਰ ਲੋ।
ਹੈਲੋ ਹੈਲੋ ਬੇ ਹੈਲੋ ਬੇ ਬੋਲ ਪਾ। ਹੈਲੋ ਹੈਲੋ। ਲੈ ਮੈਂ ਵੀ ਕਿੰਨੀ ਪਾਗਲ ਆ, ਫੋਨ ਤਾਂ ਲਾਇਆ ਨਹੀਂ। ਚਲੋ ਵੌਇਸ ਮੈਸੇਜ ਛੱਡ ਦਿੰਨੀ ਆ। ਮੈਂ ਚੱਲੀ ਆਂ ਆਪਣੇ ਸਰਕਾਰੀ ਸਕੂਲ ਆ। ਆਹ ਕੌਣ ਬੋਲੇ? ਮੈਂ ਚੱਲੀ ਆਂ ਆਪਣੇ ਸਰਕਾਰੀ ਸਕੂਲ, ਆਪਣੇ ਚੁਣ ਚੁਣ ਮਾਸਟਰ ਨੇ ਘੂਰਤਾ ਨਾ ਕਮੇ ਘੂਰਤਾ, ਡੱਕਰੇ ਕਰ ਦੂੰਗੀ। ਹਾਂ, ਡੇਲੀ ਸਿੱਧੂ ਮੂਸੇ ਵਾਲਾ ਧੋਂਦੀ ਆ। ਹਾਂ, ਅੱਜ ਤੂੰ ਵੀ ਪਿੱਛੇ ਆਉਣਾ ਹੋਇਆ ਤਾਂ। ਹੁਣ ਮਾਸਟਰ ਪਤਾ ਨਹੀਂ ਕਿੱਧਰ ਗਿਆ।
ਵੇ ਭਾਈ, ਮਾਸਟਰ ਨੂੰ ਭੇਜ ਜਲਦੀ।
ਹਾਂਜੀ, ਉਹ ਮੈਂ ਮਾਸਟਰ ਹਾਂ, ਦੱਸੋ ਜੀ।
ਤੂੰ ਮਾਸਟਰ
ਹੋਰ ਕੋਈ ਦੀਂਦਾ?
ਤੇ ਫਿਰ ਇੰਨਾ ਦੁਖੀ ਜਗ੍ਹਾ ਤੋਂ ਲੱਗਦਾ। ਤੁਸੀਂ ਇਹ ਦੱਸੋ, ਸਾਡੇ ਚਿੰਟੂ ਨੂੰ ਕਿਉਂ ਕੁੱਟਿਆ?
ਅੱਛਾ, ਤੁਸੀਂ ਚਿੰਟੂ ਦੇ ਮੰਮੀ ਹੋ।
ਹੋਰ ਕੋਈ ਦੀਦੀ ਹੈ?
ਉਹ ਜੀ, ਅਸੀਂ ਤੁਹਾਡੇ ਚਿੰਟੂ ਨੂੰ ਕੁੱਟਿਆ ਨਹੀਂ, ਸਿਰਫ ਘੂਰਿਆ, ਤੇ ਘੂਰਿਆ ਇਸ ਲਈ ਕਿਉਂਕਿ ਤੁਹਾਡਾ ਚਿੰਟੂ ਪੜ੍ਹਦਾ ਨਹੀਂ।
ਅਸੀਂ ਪੜਾਉਣੇ ਨਹੀਂ, ਅਸੀਂ ਪੜਾਉਣੇ ਨਹੀਂ। ਅਸੀਂ ਤਾਂ ਆਪਦੇ ਚਿੰਟੂ ਨੂੰ ਆਈਲੈਟਸ ਕਰਾ ਕੇ ਬਾਹਰ ਭੇਜਣਾ।
ਉਹ ਜੇ ਤੁਹਾਡਾ ਬੱਚਾ ਪੜ੍ਹੇ ਹੀ ਨਾ, ਜੇ ਤੁਹਾਡਾ ਬੱਚਾ ਪੜ੍ਹੇ ਨਾ, ਕੈਨੇਡਾ ਕਿਵੇਂ ਜਾ ਵੜੂ?
ਲੈ, ਜਹਾਜ਼ ਤੇ ਜਾਊਗਾ, ਹੋਰ ਉਹ ਸਾਈਕਲ ਤੇ ਜਾਊਗਾ।
ਉਹ ਮੇਰੇ ਕਹਿਣ ਦਾ ਮਤਲਬ ਇਹ ਹੈ, ਜੇ ਉਹਦੇ ਦਿਮਾਗ 'ਚ ਚਾਰ ਅੱਖਰ ਹੀ ਨਾ ਵੜੇ, ਉਹ ਪੜ੍ਹੇ ਨਾ, ਤੇ ਜਹਾਜ਼ ਕਿੱਥੋਂ ਚੜ੍ਹ ਜੂ?
ਏਅਰਪੋਰਟ ਤੋਂ ਹੋਰ ਕਿੱਥੋਂ?
ਚਲੋ ਠੀਕ ਹੈ ਜੀ, ਤੁਹਾਡਾ ਬੱਚਾ ਪੜ੍ਹਨ ਦਾ ਨਲਾਇਕ ਹੈਗਾ ਹੀ ਆ, ਪਰ ਬਦਤਮੀਜ਼ ਬਹੁਤ ਹੈ। ਕਲਾਸ 'ਚ ਆ ਕੇ ਪੱਖੇ ਤੋੜਦਾ, ਬੈਂਚ ਤੋੜਦਾ, ਟੀਚਰਾਂ ਦੇ ਸਾਹਮਣੇ ਬੋਲਦਾ, ਮੋਬਾਈਲ ਲੈ ਕੇ ਆਉਂਦਾ, ਹੋਰ ਤਾਂ ਹੋਰ ਕਲਾਸ 'ਚ ਆ ਕੇ ਟੀਚਰਾਂ ਨੂੰ ਗਾਲਾਂ ਕੱਢਦਾ।
ਮੇਰਾ ਚਿੰਟੂ ਟੀਚਰਾਂ ਨੂੰ ਗਾਲਾਂ ਕੱਢਦਾ?
ਹੋਰ ਹੋਰ
ਲੈ, ਉਹ ਤਾਂ ਗੱਭਰੂ ਹੋ ਗਿਆ। ਲੈ, ਉਹ ਕੀ ਅੱਜ ਦਾ ਗਾਲਾਂ ਕੱਢਦਾ? ਉਹ ਤਾਂ ਆਪਦੇ ਪਿਓ ਨੂੰ ਵੀ ਸੁਣਾਉਂਦਾ ਚਾਰ ਪੰਜ।
ਹਾਂ,
ਜੇ ਤੁਹਾਨੂੰ ਕੱਢਦੀ ਹੈ, ਦੱਸੋ ਕੀ ਹੋ ਗਿਆ?
ਚਲੋ ਠੀਕ ਹੈ, ਜਿਵੇਂ ਕਹੋਗੇ ਮੈਂ ਪੜ੍ਹਾ ਲਾਂਗੇ ਸਾਰਿਆਂ ਨੂੰ ਜੀ।
ਆਹੋ, ਜੇ ਮੇਰੇ ਬੱਚੇ ਨੂੰ ਹੱਥ ਲਾਤਾ ਨਾ, ਡੱਕਰੇ ਘਰ।
ਹਾਂ, ਉਹ ਨਾ ਜੀ, ਅਸੀਂ ਕੀ ਲੈਣਾ ਤੁਹਾਡਾ। ਪੂਰੇ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਪਿੰਡ ਵਾਲੇ ਸਰਕਾਰੀ ਸਕੂਲ ਚੋਂ। ਮੇਰੇ ਮਾਪਿਓ ਤੋਂ ਵੀ ਜ਼ਿਆਦਾ ਖੁਸ਼ ਮੇਰੇ ਅਧਿਆਪਕ ਜੀ ਸੀ, ਜਿਨ੍ਹਾਂ ਨੇ ਖੁਸ਼ ਹੋ ਕੇ ਮੈਨੂੰ ਇੱਕ ਸ਼ਰਟ ਗਿਫਟ ਕੀਤੀ, ਜੋ ਕਿ ਮੇਰੇ ਬਹੁਤ ਖੁੱਲੀ ਸੀ। ਉਹ ਖੁੱਲੀ ਸ਼ਰਟ ਦਾ ਕਾਰਨ ਪੁੱਛਣ ਦੇ ਲਈ ਮੈਂ ਮਾਸਟਰ ਜੀ ਦੇ ਘਰੇ ਗਿਆ। ਸਤਿ ਸ੍ਰੀ ਅਕਾਲ ਮਾਸਟਰ ਜੀ।
ਉਹ ਸਤਿ ਸ੍ਰੀ ਅਕਾਲ ਸਰਪਣ ਪੁੱਤਰਾ, ਕਿਵੇਂ ਆਉਣਾ ਹੋਇਆ?
ਮਾਸਟਰ, ਜਿਹੜੀ ਤੁਸੀਂ ਮੈਨੂੰ ਸ਼ਰਟ ਦਿੱਤੀ ਆ ਨਾ, ਇਹ ਤਾਂ ਮੇਰੇ ਖੁੱਲੀ ਬਹੁਤ ਆ, ਮੇਰੇ ਭਾਪੇ ਦੇ ਮੇਜ਼ ਦੀ ਹੈ।
ਹਾਂ, ਤੇ ਪੁੱਤਰਾ ਜਦੋਂ ਭਾਪੇ ਦੇ ਮੇਚ ਦਾ ਹੋ ਗਿਆ ਉਦੋਂ ਪਾਲੀ।
ਓਡਾ ਮੋਟਾ ਮੇਰਾ ਪਾਪਾ, ਪਿੰਡ ਚ ਉਹਨੂੰ ਬਰਗਰ ਕਿੰਗ ਕਹਿੰਦੇ ਆ।
ਸਰਪਣ ਪੁੱਤਰਾ, ਤੈਨੂੰ ਨਹੀਂ ਪਤਾ ਤੈਨੂੰ ਖੁੱਲੀ ਸ਼ਰਟ ਕਿਉਂ ਦਿੱਤੀ ਆ। ਅੱਜ ਤੂੰ ਸਕੂਲ ਚ ਆ, ਕੱਲ ਨੂੰ ਕਾਲਜ, ਫਿਰ ਯੂਨੀਵਰਸਿਟੀ, ਫਿਰ ਪੀ ਐਚ ਡੀ ਕਰੇਗਾ। ਐਡੇ ਲੰਮੇ ਸਫ਼ਰ ਵਿੱਚ ਸਾਨੂੰ ਥੋੜੀ ਯਾਦ ਰੱਖੇਗਾ ਤੂੰ। ਮੇਰੇ ਨਾਲ ਵਾਅਦਾ ਕਰ ਇੱਕ, ਜਿਸ ਦਿਨ ਤੇਰੀ ਨੌਕਰੀ ਦਾ ਪਹਿਲਾ ਦਿਨ ਹੋਇਆ ਜਾਂ ਤੂੰ ਇੰਟਰਵਿਊ ਦੇਣ ਗਿਆ, ਉਸ ਦਿਨ ਇਹ ਸ਼ਰਟ ਪਾ ਕੇ ਜਾਈਂ। ਸਾਡਾ ਪਿਆਰ, ਸਾਡਾ ਆਸ਼ੀਰਵਾਦ ਹਮੇਸ਼ਾ ਤੇਰੇ ਨਾਲ ਰਹੂਗਾ ਸਰਪਣ ਪੁੱਤਰਾ। ਇਸ ਗੱਲ ਕਰਕੇ ਤੈਨੂੰ ਖੁੱਲੀ ਸ਼ਰਟ ਦਿੱਤੀ ਸੀ ਵੀ ਕਦੇ ਵੱਡਾ ਵੀ ਹੋਵੇਂਗਾ। ਸਰਪਣ ਪੁੱਤਰਾ, ਕਿਵੇਂ ਆਉਣਾ ਹੋਇਆ?
ਮਾਸਟਰ ਜੀ, ਮੈਂ ਪੀ ਐਚ ਡੀ ਕਰ ਗਿਆ ਜੀ।
ਵਧਾਈਆਂ ਸਰਪਣ ਪੁੱਤਰਾ, ਫਿਰ ਤਾਂ ਤਰੱਕੀਆਂ ਕਰ ਗਿਆ।
ਮਾਸਟਰ ਜੀ, ਕੀ ਗੱਲ, ਖੁਸ਼ ਜਿਹੇ ਨਹੀਂ ਲੱਗਦੇ, ਉਦਾਸ ਹੋ? ਪਹਿਲਾਂ ਤਾਂ ਬੜੇ ਖੁਸ਼ ਰਹਿੰਦੇ ਸੀ।
ਤੇ ਪਹਿਲਾਂ ਵਾਲਾ ਸਮਾਂ ਵੀ ਨਹੀਂ ਰਿਹਾ ਸਰਪਣ ਪੁੱਤਰਾ। ਤੁਹਾਡੇ ਵਾਲਾ ਸਮਾਂ ਬਹੁਤ ਵਧੀਆ ਹੁੰਦਾ ਸੀ। ਤੁਹਾਨੂੰ ਕੁੱਟਦੇ ਸੀ, ਝਿੜਕਦੇ ਸੀ, ਜੇ ਥੋੜੀ ਜ਼ਿਆਦਾ ਗਲਤੀ ਕਰਦੇ ਤਾਂ ਮਾਰ ਵੀ ਦਿੰਦੇ ਸੀ। ਨਾ ਤੁਹਾਨੂੰ ਗੁੱਸਾ, ਨਾ ਤੁਹਾਡੇ ਮਾਤਾ ਪਿਤਾ ਨੂੰ। ਪਰ ਅੱਜ ਕੱਲ੍ਹ ਅੱਜ ਕੱਲ੍ਹ ਦੇ ਬੱਚਿਆਂ ਵਿੱਚ ਬਿਲਕੁਲ ਵੀ ਸਹਿਣ ਸ਼ਕਤੀ ਨਹੀਂ ਹੈ। ਬੱਚਿਆਂ ਨੂੰ ਥੋੜਾ ਜਿਹਾ ਝਿੜਕਾ, ਆਪਦੇ ਮਾਤਾ ਪਿਤਾ ਨੂੰ ਇਕੱਠੇ ਕਰਕੇ ਲੈ ਆਉਂਦੇ ਨੇ। ਪਿੰਡ ਦੇ ਸਰਪੰਚ ਚੜ੍ਹ ਕੇ ਆ ਜਾਂਦੇ ਨੇ ਕਿ ਸਾਡੇ ਬੱਚਿਆਂ ਨੂੰ ਕਿਉਂ ਕੁੱਟਿਆ। ਅਸੀਂ ਆਪਦੇ ਬੱਚੇ ਘਰੇ ਛੱਡ ਕੇ ਇਹਨਾਂ ਬੱਚਿਆਂ ਲਈ ਸਾਰਾ ਟਾਈਮ ਬਿਤਾਉਂਦੇ ਹਾਂ, ਇਹਨਾਂ ਬੱਚਿਆਂ ਲਈ ਆਉਂਦੇ ਹਾਂ। ਜੇ ਗਲਤੀ ਕਰਨਗੇ, ਥੋੜਾ ਮੋਟਾ ਝਿੜਕਾਂਗੇ, ਨਹੀਂ ਤਾਂ ਹੋਰ ਕੀ ਕਰਾਂਗੇ ਸਰਪਣ ਪੁੱਤਰਾ।
ਆ ਪਰਸੋਂ ਦੀ ਗੱਲ ਆ, ਇੱਕ ਬੱਚਾ ਕਲਾਸ 'ਚ ਬੈਠਾ ਫੋਨ ਯੂਜ਼ ਕਰੀ ਜਾਵੇ। ਮੈਂ ਬੱਚੇ ਨੂੰ ਆਖਿਆ, ਬੱਚੇ, ਇੱਥੇ ਸਿਰਫ ਪੜ੍ਹਨ ਆਉਂਦੇ ਹੋ, ਸਿਰਫ ਪੜ੍ਹਿਆ ਕਰੋ, ਫੋਨ ਆਪਦਾ ਘਰੇ ਯੂਜ਼ ਕਰਿਆ ਕਰੋ। ਬੱਚੇ ਨੇ ਪਤਾ ਕੀ ਕਿਹਾ? ਕਿ ਸਾਡੇ ਮਾਤਾ ਪਿਤਾ ਨੇ ਸਾਨੂੰ ਫੋਨ ਲੈ ਕੇ ਦਿੱਤਾ, ਤੁਸੀਂ ਕੌਣ ਹੁੰਦੇ ਸਾਨੂੰ ਰੋਕਣ ਵਾਲੇ? ਤੁਸੀਂ ਆਪਣੀਆਂ ਤਨਖਾਹਾਂ ਲੈਣੀਆਂ, ਤਨਖਾਹਾਂ ਲਿਆ ਕਰੋ। ਸਰਵਣ ਪੁੱਤਰਾ, ਅਸੀਂ ਇੱਥੇ ਸਿਰਫ ਤਨਖਾਹਾਂ ਲੈਣ ਨਹੀਂ ਆਉਂਦੇ, ਅਸੀਂ ਆਪਦਾ ਫਰਜ਼ ਪੂਰਾ ਕਰਦੇ ਹਾਂ, ਕਿਉਂਕਿ ਸਾਡਾ ਭਵਿੱਖ ਹੈ। ਸਾਨੂੰ ਵੀ ਸਾਡੇ ਅਧਿਆਪਕਾਂ ਨੇ ਇਹੀ ਕਿਹਾ ਸੀ ਕਿ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ ਤੇ ਇਹ ਸਾਡੇ ਦੇਸ਼ ਦਾ ਭਵਿੱਖ ਆ, ਅਸੀਂ ਇੱਦਾਂ ਥੋੜ੍ਹੀ ਰੋਲ ਦੇ ਸਕਦੇ ਹਾਂ ਸਰਵਣ ਪੁੱਤਰਾ।